ਸ਼ਹਿਨਸ਼ਾਹ ਕੀ ਕਰਾਂ ਸਿਫਤ ਤੇਰੀ, ਤੇਰੇ ਕੌਤਕ ਸਿਰਫ ਤੂੰ ਜਾਣੇ। ਵਾਰ ਇੱਕ ਇੱਕ ਜੀ ਪਰਿਵਾਰ ਦਾ ਵੇ, ਜੰਗਲਾਂ ਵਿੱਚ ਵੀ ਉਹਦੇ ਰੰਗ ਮਾਣੇ। ਦੋ ਵਾਰੇ ਵਿੱਚ ਸਰਹੰਦ ਦੇ ਨੇ, ਦੋ ਵਾਰੇ ਵਿੱਚ ਚਮਕੌਰ ਸੋਹਣੇ। ਤੇਰੀ ਤੇਗ ਤੀਰ ਦੇ ਰੰਗ ਉੱਚੇ, ਤੇਰੇ ਪੁੱਤਾਂ ਵਰਗੇ ਨਾ ਫਿਰ ਪੁੱਤ ਹੋਣੇ। ਸਭਾ ਦੇ ਇਹ ਦਿਨ ਉਹ ਦਿਨ ਨੇ ਜਿਸ ਵਿੱਚ ਸਿੱਖ ਇਤਿਹਾਸ ਸਿਰਫ ਪੜ੍ਹਿਆ ਨਹੀਂ ਜਾਂਦਾ, ਸਗੋਂ ਦਿਲ ਵਿੱਚ ਉਤਾਰਿਆ ਜਾਂਦਾ ਹੈ। ਵੀਹ ਦਸੰਬਰ ਸਤਾਰਾਂ ਸੌ ਪੰਜ, ਅਨੰਦਪੁਰ ਸਾਹਿਬ ਚਾਰੇ ਪਾਸਿਓਂ ਘਿਰਿਆ ਹੋਇਆ ਸੀ, ਜਿੱਥੇ ਭੁੱਖ, ਪਿਆਸ ਤੇ ਕਹਿਰ ਦੀ ਠੰਡ ਤਾਂ ਸੀ, ਪਰ ਗੁਰੂ ਦੇ ਸਿੱਖਾਂ ਦੇ ਦਿਲ ਵਿੱਚ ਬਿਲਕੁਲ ਵੀ ਡਰ ਨਹੀਂ ਸੀ। ਬਹੁਤ ਵਾਅਦੇ ਹੋਏ, ਕਸਮਾਂ ਖਾਧੀਆਂ ਗਈਆਂ ਕਿ ਰਾਹ ਸੁਰੱਖਿਅਤ ਹੋਵੇਗਾ, ਪਰ ਇਤਿਹਾਸ ਨੇ ਆਪਣੇ ਆਪ ਨੂੰ ਇੱਕ ਵਾਰ ਫਿਰ ਤੋਂ ਸਾਬਿਤ ਕਰਦਿਆਂ ਇਹ ਦੱਸਿਆ ਕਿ ਧੋਖਾ ਜ਼ਾਲਿਮ ਦਾ ਸਭ ਤੋਂ ਵੱਡਾ ਸ਼ਸਤਰ ਹੁੰਦਾ ਹੈ। ਰਾਤ ਦਾ ਹਨੇਰਾ ਸੀ ਤੇ ਸਰਸਾ ਨਦੀ ਉਫਾਨ 'ਚ, ਜਿੱਥੇ ਪਾਣੀ ਨੇ ਵੀ ਵੈਰੀ ਬਣ ਕੇ ਬੇਸ਼ੁਮਾਰ ਦਰਦ ਦਿੱਤਾ। ਇਸੇ ਹਲਚਲ ਵਿੱਚ ਮਾਤਾ ਗੁਜਰੀ ਜੀ ਗੁਰੂ ਸਾਹਿਬ ਤੋਂ ਵਿਛੜ ਗਏ ਤੇ ਉਹਨਾਂ ਦੇ ਨਾਲ ਸਨ ਦੋ ਛੋਟੇ ਸਾਹਿਬਜ਼ਾਦੇ, ਜੋ ਗੁਰੂ ਨਾਨਕ ਦੀ ਬਾਣੀ ਦਾ ਪਾਠ ਕਰਦਿਆਂ ਅਣਜਾਣ ਰਸਤੇ ਤੇ ਅੱਗੇ ਵਧਦੇ ਗਏ। ਉੱਥੇ ਹੀ ਗੁਰੂ ਸਾਹਿਬ ਵੱਡੇ ਸਾਹਿਬਜ਼ਾਦੇ ਅਤੇ ਕੁਝ ਸਿੱਖਾਂ ਨਾਲ ਚਮਕੌਰ ਦੀ ਗੜ੍ਹੀ ਪਹੁੰਚੇ, ਜਿੱਥੇ ਉਹਨਾਂ ਚਾਲੀ ਸਿੱਖਾਂ ਦਾ ਸਾਹਮਣਾ ਹੋਇਆ ਮੁਗਲਾਂ ਦੀ ਹਜ਼ਾਰਾਂ ਦੀ ਫੌਜ ਨਾਲ। ਸਾਹਿਬਜ਼ਾਦਾ ਅਜੀਤ ਸਿੰਘ ਜੀ, ਜੋ ਕੇਵਲ ਅਠਾਰਾਂ ਵਰਿਆਂ ਦੇ ਸੀ, ਆਪਣਾ ਧਰਮ ਅਤੇ ਆਪਣਾ ਫਰਜ਼ ਨਿਭਾਉਣ ਲਈ ਜੰਗ ਦੇ ਮੈਦਾਨ ਵਿੱਚ ਬੜੀ ਹੀ ਬਹਾਦਰੀ ਨਾਲ ਲੜਦੇ ਸ਼ਹੀਦੀ ਪ੍ਰਾਪਤ ਕਰ ਗਏ। ਉੱਥੇ ਹੀ ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਜਿਨ੍ਹਾਂ ਦੀ ਉਮਰ ਕੁਝ ਚੌਦਾਂ ਵਰਿਆਂ ਦੀ ਸੀ, ਉਸੇ ਹੌਸਲੇ ਨਾਲ ਜੰਗ ਦੇ ਮੈਦਾਨ ਵਿੱਚ ਉਤਰੇ ਤੇ ਗੁਰੂ ਦੇ ਸਿੱਖ ਬਣ ਕੇ ਹਮੇਸ਼ਾ ਹਮੇਸ਼ਾ ਲਈ ਅਮਰ ਹੋ ਗਏ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਦੋਵੇਂ ਪੁੱਤਰ ਖੋਣ ਤੋਂ ਬਾਅਦ ਵੀ ਹੌਸਲਾ ਨਹੀਂ ਹਾਰਿਆ। ਕਿਉਂ? ਕਿਉਂਕਿ ਉਹ ਜਾਣਦੇ ਸੀ ਕਿ ਸ਼ਹੀਦੀ ਮੌਤ ਨਹੀਂ ਹੁੰਦੀ, ਸ਼ਹੀਦੀ ਮੌਤ ਨਹੀਂ ਹੁੰਦੀ, ਇਹ ਤਾਂ ਕੌਮਾਂ ਦੀ ਜ਼ਿੰਦਗੀ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।